ਸਾਰਾ ਡੁੱਬਿਆ ਹੋਇਆ।
ਹਾਂ, ਪਤਾ ਸਰ, 1400 ਪਿੰਡ ਡੁੱਬੇ ਦਾ, ਕੱਖ ਨਹੀਂ ਰਿਹਾ ਉਹਨਾਂ ਦਾ, ਮਕਾਨ ਵੀ ਰੁੜੀ ਗਏ ਨੇ।
ਫੇਰ ਵੀ ਪੰਜਾਬੀ
ਫੇਰ ਵੀ ਪੰਜਾਬੀ ਕਰਾ ਦੇ ਨੇ। ਜੰਮੂ ਅਰਬਪਤੀ ਬੰਦੇ ਬੈਠੇ ਦੇ ਨੇ ਸਰ, ਕੋਈ ਆਣੀਏ ਨੇ ਪੁੱਛਿਆ ਵੀ ਨਹੀਂ, ਮਰਾ ਦੇ ਹੋ ਤੁਸੀਂ, ਜੀਆ ਦੇ ਹੋ ਆਣੀਏ।
ਮਤਲਬ ਕਿ ਪੰਜਾਬ ਦੇ ਅੰਮ੍ਰਿਤਸਰ ਤੋਂ ਗੁਰੂ ਘਰ ਦੇ ਵਿੱਚੋਂ ਰਾਸ਼ਨ ਸਪੈਸ਼ਲ ਇੱਥੇ ਆਇਆ।
ਉਹਨਾਂ ਨੇ ਪੁੱਛਿਆ ਸਾਨੂੰ। ਹਾਂਜੀ, ਆਏ ਨੇ, ਘਰ ਘਰ ਤੋੜੇ ਦਿੱਤੇ ਇਹਨਾਂ ਨੇ, ਦਿਖੀ ਆ ਬਾੜ ਦੇ ਆਪਣੇ।
ਇਹ ਇੱਕ ਬਹੁਤ
ਕੱਪੜੇ ਵੀ ਦਿੱਤੇ ਨੇ, ਤੋੜੇ ਵੀ ਦਿੱਤੇ ਨੇ ਭਰੀਏ।
ਕੱਪੜੇ ਵੀ ਦਿੱਤੇ, ਤੋੜੇ ਵੀ ਦਿੱਤੇ। ਇੱਕ ਬਹੁਤ ਵੱਡੀ ਮਿਸਾਲ ਹੈ ਪੰਜਾਬ ਦੀ, ਜਿਹੜਾ ਆਪ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਲੇਕਿਨ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਹੈ, ਜੰਮੂ ਤੋਂ ਇੱਕ ਹੂਕ, ਇੱਕ ਅਰਦਾਸ ਜਿਹੜੀ ਹੈ ਉਹਨਾਂ ਪੰਜਾਬ ਵਾਸੀਆਂ ਦੇ ਲਈ ਵੀ ਜਾਵੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ।
ਬੋਲਿਓ ਬਾਈ, ਹਰ ਬੰਦਾ ਬੋਲਿਓ।
ਬੋਲੋ ਜੀ, ਨਾਰਾ ਤੁਸੀਂ ਆਪ ਹੀ ਲਗਾ ਲਓ।
Zindabad Panjab! Zindabad Panjab!
ਆ ਗਿਆ ਬਈ ਪੰਜਾਬ। ਤੇ ਸਿੰਬਲ ਕੈਂਪ ਦੇ ਵੀ ਵੀਰ ਸਾਡੇ ਆ ਨਾ, ਜਿੱਥੇ ਵੀ ਗਏ ਉੱਥੇ ਆ ਗਏ ਸਿੰਬਲੀ ਹੈ ਜੀ ਸਿੰਬਲ ਕੈਂਪ ਦੇ। ਤੇ ਉਹਨਾਂ ਨੇ ਕੋਈ ਥਾਂ ਨਹੀਂ ਛੱਡੀ, ਜਿੱਥੇ ਜਿੱਥੇ ਵੀ ਗਏ ਹਨ ਉੱਥੇ ਉੱਥੇ ਉਹਨਾਂ ਨੇ ਆਪਣਾ ਫਰਜ਼ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਥਾਂ ਥਾਂ ਤੇ ਆਪਣਾ ਫਰਜ਼, ਆਪਣੇ ਫਰਜ਼ ਤੇ ਪੂਰਤੀਆਂ ਕੀਤੀਆਂ।
ਦੇਖਿਆ ਕਿ ਨੰਦਵਾਲ ਪਿੰਡ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਇੱਕ ਟੀਮ ਨੇ ਆ ਕੇ ਰਾਸ਼ਨ ਵੰਡਿਆ। ਬੜੀ ਹੈਰਾਨਗੀ ਵਾਲੀ ਗੱਲ ਹੈ ਔਰ ਉਮੀਦ ਕਰਦੇ ਹਾਂ ਕਿ ਜਦੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਆਏਗੀ, ਜਿਵੇਂ ਪੰਜਾਬ ਹਿੱਕ ਡਾਹ ਕੇ ਆਪਣੇ ਲਈ ਖੜਾ ਹੈ, ਉਹ ਇਹਨਾਂ ਜੰਮੂ ਵਾਸੀਆਂ ਦੇ ਲਈ ਵੀ ਹਮੇਸ਼ਾ ਖੜਾ ਰਹੇਗਾ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਮੈਂ ਪਹੁੰਚਿਆ ਹਾਂ ਪਿੰਡ ਨੰਦਵਾਲ ਵਿਖੇ। ਨੰਦਵਾਲ ਪਿੰਡ ਬਿਲਕੁਲ ਰਿੰਗ ਰੋਡ ਦੇ ਲਾਗੇ ਪੈਂਦਾ ਔਰ ਦੂਜੇ ਪਾਸੋਂ ਜੇ ਦੇਖੀਏ ਤਾਂ ਜੋ ਬਲੋਲ ਤਵੀ ਹੈ, ਬਲੋਲ ਨਾਲਾ ਹੈ, ਉਹਦੇ ਬਿਲਕੁਲ ਨਾਲ ਪੈਂਦਾ ਹੈ ਔਰ ਸਿੰਬਲ ਦੇ ਬਿਲਕੁਲ ਸਾਹਮਣੇ ਪੈਂਦਾ ਹੈ। ਸਿੰਬਲ ਕੈਂਪ ਨੇ ਇੱਥੇ ਵੀ ਆ ਕੇ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ, ਮਗਰ ਇੱਕ ਗੱਲ ਜਿਹੜੀ ਸੁਣਨ ਤੋਂ ਮਿਲੀ, ਇੱਥੇ ਦੇ ਵੀਰ ਇੱਥੇ ਇੱਕ ਖੜੇ ਨੇ, ਮੈਂ ਹੈਰਾਨ ਇਸ ਗੱਲ ਤੋਂ ਹੋਇਆ ਕਿ ਪੰਜਾਬ ਜਿਹੜਾ ਹੈ ਉਹ ਆਪ ਡੁੱਬਿਆ ਹੋਇਆ ਹੈ, ਪਰ ਜਦ ਮੈਂ ਅੱਜ ਇੱਥੇ ਆਇਆ, ਕਿਉਂਕਿ 2 ਦਿਨ ਪਹਿਲਾਂ ਤੱਕ ਮੈਂ ਵੀ ਪੰਜਾਬ ਹੀ ਸੀ, ਗੁਰਦਾਸਪੁਰ ਇਲਾਕਾ, ਡੇਰਾ ਬਾਬਾ ਨਾਨਕ, ਉਹ ਸਾਰਾ ਇਲਾਕਾ ਜਿਹੜਾ ਡੁੱਬਿਆ ਸੀ, ਉਹਨਾਂ ਦੀਆਂ ਸਾਰੀਆਂ ਫਸਲਾਂ ਖਰਾਬ, ਉਹਨਾਂ ਦੇ ਘਰ ਸਾਰੇ ਤਬਾਹ ਹੋ ਚੁੱਕੇ ਨੇ। ਲੇਕਿਨ ਇਹਨਾਂ ਤੋਂ ਮੈਂ ਇੱਕ ਗੱਲ ਸੁਣੀ, ਕਿਆ ਤੁਸੀਂ ਠੀਕ ਕਹਿ ਰਹੇ ਹੋ?
ਬਿਲਕੁਲ ਵੀਰ ਜੀ, ਇਹ ਸਾਰੇ ਬੰਦੇ ਨੂੰ ਪੁੱਛ ਲਓ, ਦੋ ਵਾਰੀ ਪੰਜਾਬ 'ਚ ਰਾਸ਼ਨ ਆਇਆ, ਘਰ ਘਰ ਉਹਨੇ ਦਿੱਤਾ। ਇਹ ਬੰਦੇ ਜਿੰਨੇ ਖੜੇ ਨੇ, ਤੋਂ ਪੁੱਛ ਹੀ ਸਕਦੇ ਹੋ। ਉਹਦੇ ਇਲਾਵਾ ਸਾਡੇ ਜੰਮੂ 'ਚ ਕੋਈ ਸਾਨੂੰ ਰਾਸ਼ਨ ਦੇਣ ਨਹੀਂ ਆਇਆ। ਬਿੰਦਰ ਭਾਈ ਕੱਲ ਆਏ ਸੀ, ਡੱਬੇ ਵੰਡੀ ਸੀ। ਅੱਜ ਵੀ ਬਿੰਦਰ ਭਾਈ ਆਏ ਨਾ, ਕੱਲ ਅਸੀਂ ਇਹਨਾਂ ਨੂੰ ਆਪਣਾ ਦੁੱਖ ਸੁਣਾਇਆ ਸੀ ਆਪਣਾ, ਇਹ ਆਏ ਨੇ। ਔਰ ਇਹਦੇ ਇਲਾਵਾ ਸਾਨੂੰ ਕੋਈ ਨਹੀਂ ਸਾਡੇ ਇੱਥੇ ਪੁੱਛਣ ਆਇਆ ਸਾਨੂੰ ਜੰਮੂ 'ਚ, ਪਰ ਤੁਸੀਂ ਮਰਾ ਦੇ ਹੋ, ਤੁਸੀਂ ਜੀਆ ਹਾਂਜੀ, ਅੰਮ੍ਰਿਤਸਰ ਦੀ, ਇਹ ਰਾਸ਼ਨ ਅੰਮ੍ਰਿਤਸਰ ਦਾ ਕਿ ਸਿੰਬਲ ਦੇ ਮੁੰਡੇ ਕੇ ਬੇਲੀ ਚਲਾਉਂਦੇ, ਉਹਨੇ ਆਖਿਆ ਸਾਨੂੰ ਸਿੱਧੀ ਅੰਮ੍ਰਿਤਸਰ ਤੋਂ ਰਾਸ਼ਨ ਭੇਜਿਆ ਗਿਆ ਗੁਰਦੁਆਰੇ ਤੋਂ, ਇਹ ਰਾਸ਼ਨ ਅਸ ਵੰਡਾ ਦੇ ਹਾਂ।
ਅੰਮ੍ਰਿਤਸਰ ਦੀ ਕੋਈ ਟੀਮ ਸੀ?
ਔਰ ਸ਼ੈਲ ਰਾਸ਼ਨ, ਹਰ ਚੀਜ਼, ਪੂਰੇ 2-2 ਮਹੀਨੇ ਦਾ ਰਾਸ਼ਨ ਜਿਹੜਾ ਉਹਨੇ ਸਾਨੂੰ ਦਿੱਤਾ, ਹਰ ਪੂਰੀ ਪਿੱਛੇ ਜਿੰਨਾ ਬੰਦੇ ਦੀ ਫੈਮਿਲੀ ਦਾ ਖਾਣੇ ਵਾਲਾ ਰਾਸ਼ਨ ਹੈ, ਉਹ ਪੂਰਾ ਰਾਸ਼ਨ ਦੇਈ ਜਾਣ। ਫਿਰ ਇੱਕ ਰਾਤੀ ਫੇਰ ਪੰਜਾਬ 'ਚ ਆਈ ਆ ਪੂਰੀ ਟਰਾਲੀ ਭਰੀ ਦੀ।
ਅੱਛਾ, ਫੇਰ ਦੋ ਵਾਰੀ ਆਏ ਨੇ?
ਦੋ ਵਾਰੀ ਫੇਰ ਪੰਜਾਬ 'ਚ ਟਰਾਲੀ ਆਈ, ਉਹਨੇ ਫੇਰ ਰਾਸ਼ਨ ਪੂਰਾ ਧੱਸੀਆ ਵੰਡਿਆ ਉਹਨੇ ਪੂਰਾ ਅੱਧਾ ਪਿੰਡ ਪੂਰਾ।
ਮਤਲਬ ਤੁਹਾਨੂੰ ਪਤਾ ਹੈ ਕਿ ਪੰਜਾਬ ਵੀ ਸਾਰਾ ਡੁੱਬਿਆ ਹੋਇਆ ਹੈ?
ਹਾਂ, ਪਤਾ ਸਰ, 1400 ਪਿੰਡ ਡੁੱਬੇ ਦਾ, ਕੱਖ ਨਹੀਂ ਰਿਹਾ ਉਹਨਾਂ ਦਾ, ਮਕਾਨ ਵੀ ਰੁੜੀ ਇਹਦੇ ਨੇ।
ਫੇਰ ਵੀ ਪੰਜਾਬੀ
ਫੇਰ ਵੀ ਪੰਜਾਬੀ ਕਰਾ ਦੇ ਨੇ। ਜੰਮੂ ਅਰਬਪਤੀ ਬੰਦੇ ਬੈਠੇ ਦੇ ਨੇ ਸਰ, ਕੋਈ ਆਣੀਏ ਨੇ ਪੁੱਛਿਆ ਵੀ ਨਹੀਂ, ਮਰਾ ਦਿਓ ਤੁਸੀਂ, ਜੀਆ ਦਿਓ ਆਣੀਏ।
ਮਤਲਬ ਕਿ ਪੰਜਾਬ ਦੇ ਅੰਮ੍ਰਿਤਸਰ ਤੋਂ ਗੁਰੂ ਘਰ ਦੇ ਵਿੱਚੋਂ ਰਾਸ਼ਨ ਸਪੈਸ਼ਲ ਇੱਥੇ ਆਇਆ?
ਉਹਨਾਂ ਨੇ ਪੁੱਛਿਆ ਸਾਨੂੰ। ਹਾਂਜੀ, ਆਏ ਨੇ, ਘਰ ਘਰ ਤੋੜੇ ਦਿੱਤੇ ਇਹਨਾਂ ਨੇ, ਦਿਖੀ ਆ ਬਾੜ ਦੇ ਆਪਣੇ।
ਤੋ ਇਹ ਇੱਕ ਬਹੁਤ
ਕੱਪੜੇ ਵੀ ਦਿੱਤੇ ਨੇ, ਤੋੜੇ ਵੀ ਦਿੱਤੇ ਨੇ ਭਰੀਏ।
ਕੱਪੜੇ ਵੀ ਦਿੱਤੇ, ਤੋੜੇ ਵੀ ਦਿੱਤੇ। ਇੱਕ ਬਹੁਤ ਵੱਡੀ ਮਿਸਾਲ ਹੈ ਪੰਜਾਬ ਦੀ, ਜਿਹੜਾ ਆਪ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਲੇਕਿਨ ਇਸ ਵੇਲੇ ਜਿਹੜੀ ਇੱਥੋਂ ਮੈਂ ਖੁਦ ਪੰਜਾਬ ਤੋਂ, ਮੈਂ ਤੁਹਾਨੂੰ ਦੱਸਿਆ ਕਿ 2 ਦਿਨ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਹੀ ਵਿਚਰ ਰਹੇ ਸੀ ਔਰ ਮੈਂ ਹੈਰਾਨ ਇਸ ਗੱਲ ਤੋਂ ਹੋਇਆ ਕਿ ਉੱਥੇ ਦਾ ਉਜਾੜਾ ਦੇਖਣ ਤੋਂ ਬਾਅਦ ਜਦੋਂ ਮੈਂ ਇੱਥੇ ਜੰਮੂ ਦੇ ਨੰਦਵਾਲ ਪਿੰਡ ਦੇ ਵਿੱਚ ਆ ਕੇ ਇਹ ਸੁਣ ਰਿਹਾ ਕਿ ਪੰਜਾਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਗੁਰੂ ਘਰਾਂ ਦੇ ਵਿੱਚੋਂ ਰਾਸ਼ਨ ਇਹਨਾਂ ਨੂੰ ਆ ਕੇ ਵੰਡਿਆ ਗਿਆ, ਤਾਂ ਮੇਰੀ ਹੈਰਾਨਗੀ ਦੀ ਜਿਹੜੀ ਹੈ, ਮੈਂ ਹੁਣ ਮੇਰੇ ਕੋਲ ਕੋਈ ਸ਼ਬਦ ਨਹੀਂ ਰਹੇ ਕਿ ਵਾਹ ਪੰਜਾਬ, ਜਦ ਤੱਕ ਤੂੰ ਜਿੰਦਾ ਹੈ ਨਾ, ਤਾਂ ਤੇਰੇ ਆਲੇ ਦੁਆਲੇ ਸਾਰੇ ਦੇ ਸਾਰੇ ਹੀ ਜਿਹੜੇ ਨੇ ਉਹ ਜਿੰਦੇ ਰਹਿਣਗੇ। ਔਰ ਉਮੀਦ ਕਰਦੇ ਹਾਂ ਕਿ ਪੰਜਾਬ ਹੱਸਦਾ ਵਸਦਾ ਰਹੇ ਤਾਂ ਕਿ ਅਸੀਂ ਵੀ ਉਹਦੇ ਨਾਲ ਜੁੜ ਕੇ ਜਿਹੜਾ ਹੈ ਉਹ ਖੁਸ਼ੀ ਦੇ ਜਿਹੜੇ ਪਲ ਹਾਂ ਉਹ ਬਿਤਾ ਸਕੀਏ। ਔਰ ਇੱਕ ਵਾਰ ਮੈਂ ਜ਼ਰੂਰ ਨਾਅਰਾ ਲਾਣਾ ਚਾਹਾਂਗਾ।
ਵਾਹਿਗੁਰੂ ਚੜ੍ਹਦੀਆਂ ਕਲਾਂ ਹੀ ਰਹਿਣ ਆਪਣੇ।
ਮੈਂ ਪੰਜਾਬ ਜਿੰਦਾਬਾਦ ਦਾ ਨਾਅਰਾ ਲਾਵਾਂਗਾ।
ਹਾਂਜੀ।
ਆ ਗਿਆ ਪੰਜਾਬ ਭਾਈ।
ਹਾਂਜੀ।
ਹਾਂ, ਆ ਗਿਆ ਪੰਜਾਬ ਬਾਈ, ਆ ਗਿਆ ਪੰਜਾਬ, ਆ ਗਿਆ ਪੰਜਾਬ ਬਾਈ।
ਆ ਗਿਆ ਪੰਜਾਬ ਭਾਈ।
ਤੋ ਦੇਖੋ ਜੀ, ਇਹ ਨਾਅਰਾ ਸਿਰਫ ਇਸ ਕਰਕੇ ਨਹੀਂ ਹੈ ਕਿ ਇੱਥੇ ਆ ਕੇ ਰਾਸ਼ਨ ਵੰਡਿਆ ਗਿਆ। ਇਹ ਨਾਅਰਾ ਇਸ ਕਰਕੇ ਹੈ ਕਿ ਕਮ ਸੇ ਕਮ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਹੈ, ਜੰਮੂ ਤੋਂ ਇੱਕ ਹੂਕ, ਇੱਕ ਅਰਦਾਸ ਜਿਹੜੀ ਹੈ ਉਹਨਾਂ ਪੰਜਾਬ ਵਾਸੀਆਂ ਦੇ ਲਈ ਵੀ ਜਾਵੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ।
ਬੋਲਿਓ ਬਾਈ, ਹਰ ਬੰਦਾ ਬੋਲਿਓ।
ਬੋਲੋ ਜੀ, ਨਾਅਰਾ ਤੁਸੀਂ ਆਪ ਹੀ ਲਗਾ ਦਿਓ।
ਹਾਂ। Zindabad Panjab! Zindabad Panjab!
ਤੋ ਪੰਜਾਬ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ, ਤਾਂ ਹੀ ਅਸੀਂ ਸਾਰੇ ਵੀ ਜਿੰਦਾਬਾਦ ਹੋਵਾਂਗੇ। ਤੋ ਉਮੀਦ ਕਰਦੇ ਹਾਂ ਕਿ
ਸਿੰਬਲ ਕੈਂਪ ਵੀ ਅੱਜ ਮੈਂ ਮਹਿਸੂਸ ਮਾਣ ਕਰਦਾ ਪੰਜਾਬ ਤੇ, ਕਿਉਂਕਿ ਉਹ ਗੁਰੂ ਰਾਮਦਾਸ ਜੀ ਦੀ ਧਰਤੀ ਤੋਂ ਉਹ ਆਪ ਇਸ ਵਕਤ ਮੁਸੀਬਤ ਦੇ ਵਿੱਚ ਹਨ। ਬਿਲਕੁਲ। ਜਿਸਲੇ ਵੀ ਉੱਥੇ ਕੋਈ ਮੀਡੀਆ ਵਾਲਾ ਜਾਂ ਕੋਈ ਸਰਵਾ ਕਰਨ ਵਾਸਤੇ ਗਿਆ ਪਿੰਡ ਦੇ ਅੰਦਰ, ਤੇ ਮਾਈ ਨੂੰ ਆਵਾਜ਼ ਮਾਰੀ, "ਮਾਤਾ, ਕੀ ਹਾਲ ਹੈ?" ਤੇ ਮਾਤਾ ਨੇ ਅੱਗੇ ਚੋਂ ਜਵਾਬ ਦਿੱਤਾ, "ਆਪਾਂ ਚੜ੍ਹਦੀ ਕਲਾ ਦੇ ਵਿੱਚ ਹਾਂ।"
ਇਹ
ਪਾਣੀ 3-3 ਫੁੱਟ ਉੱਥੇ ਤੇ ਮਾਤਾ ਕਹਿੰਦੀ ਚੜ੍ਹਦੀ ਕਲਾ ਦੇ ਵਿੱਚ ਆ।
ਰਵਿੰਦਰ ਵੀਰ ਜੀ, ਇਹ ਮੈਂ ਖੁਦ ਮਹਿਸੂਸ ਕਰਕੇ ਆਇਆ। ਅਸੀਂ ਜਦ ਉਹਨਾਂ ਦੀ ਮਦਦ ਕਰਨ ਲਈ ਜਾਂਦੇ ਹਾਂ ਤੇ ਉਹ ਅੱਗੋਂ ਚਾਹ ਬਣਾ ਕੇ ਲੈ ਆਉਂਦੇ ਆ।
ਚਾਹ ਬਣਾ ਕੇ ਲਿਆਂਦੇ ਨੇ। ਇਸ ਕਰਕੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਕਿਰਪਾ ਹੈ, ਅਪਾਰ ਕਿਰਪਾ ਹੈ ਪੰਜਾਬ ਤੇ, ਤੇ ਪੰਜਾਬ ਦੇ ਨਾਲ ਹੀ ਸਾਡੀ ਆਣ ਤੇ ਸ਼ਾਨ ਹੈ। ਤੇ ਮੈਂ ਮਹਿਸੂਸ ਕਰਦਾ ਕਿ ਸਾਡੇ ਦੇਸ਼ ਦੀ ਵੀ ਆਣ ਔਰ ਸ਼ਾਨ ਜਿਹੜੀ ਹੈ ਪੰਜਾਬ ਦੇ ਨਾਲ ਹੈ। ਫਿਰ ਮੈਂ ਤੁਹਾਨੂੰ ਇੱਥੇ ਜੰਮੂ ਦੀ ਗੱਲ ਇੱਕ ਸੁਣਾ ਦਿਆਂ।
ਕਿ ਜਿੱਦਾਂ ਆ ਗਿਆ ਬਈ ਪੰਜਾਬ ਤੇ ਸਿੰਬਲ ਕੈਂਪ ਤੇ ਵੀ ਵੀਰ ਸਾਡੇ ਆ ਨਾ, ਜਿੱਥੇ ਵੀ ਗਏ ਉੱਥੇ ਆ ਗਏ ਸਿੰਬਲੀ ਹੈ ਜੀ ਸਿੰਬਲ ਕੈਂਪ ਦੇ। ਤੇ ਉਹਨਾਂ ਨੇ ਕੋਈ ਥਾਂ ਨਹੀਂ ਛੱਡੀ, ਜਿੱਥੇ ਜਿੱਥੇ ਵੀ ਗਏ ਹਨ ਉੱਥੇ ਉੱਥੇ ਉਹਨਾਂ ਨੇ ਆਪਣਾ ਫਰਜ਼ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਥਾਂ ਥਾਂ ਤੇ ਆਪਣਾ ਫਰਜ਼ ਆਪਣੇ ਫਰਜ਼ ਦੇ ਪੂਰਤੀਆਂ ਕੀਤੀਆਂ ਹਨ ਜੀ। ਮੈਂ ਅਰਦਾਸ ਕਰਦਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਅੱਗੇ ਪੰਜਾਬ ਚੜ੍ਹਦੀਆਂ ਕਲਾਂ ਤੇ ਰਹੇ ਔਰ ਪੰਜਾਬ ਦੇ ਲੱਗਦੇ ਸ਼ਹਿਰ ਵੀ ਚੜ੍ਹਦੀਆਂ ਕਲਾਂ ਰਹੇ। ਔਰ ਨੰਦਵਾਲ ਦੇ ਵਿੱਚ ਪੰਜਾਬ ਦੀ ਜੋ ਟੀਮ ਆਈ ਸੀ, ਉਹਨਾਂ ਨੂੰ ਇੱਥੋਂ ਅਸੀਂ ਇਸ ਪਿੰਡ ਤੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਜੰਮੂ ਦੀ ਪੂਰੀ ਸੰਗਤ ਦੇ ਤਰਫੋਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਹਾਂ ਅਤੇ ਉਹਨਾਂ ਦੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਕਿ ਪੰਜਾਬ ਉੱਦਾਂ ਹੀ ਵਸਦਾ ਰਹੇ ਜਿੱਦਾਂ ਚੜ੍ਹਦੀ ਕਲਾ ਦੇ ਵਿੱਚ ਹੀ ਰਹੇ ਜੀ।
ਤੋ ਇਹ ਤੁਸੀਂ ਦੇਖਿਆ ਕਿ ਨੰਦਵਾਲ ਪਿੰਡ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਇੱਕ ਟੀਮ ਨੇ ਆ ਕੇ ਰਾਸ਼ਨ ਵੰਡਿਆ। ਬੜੀ ਹੈਰਾਨਗੀ ਵਾਲੀ ਗੱਲ ਹੈ ਔਰ ਉਮੀਦ ਕਰਦੇ ਹਾਂ ਕਿ ਜਦੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਆਏਗੀ, ਜਿਵੇਂ ਪੰਜਾਬ ਹਿੱਕ ਡਾਹ ਕੇ ਆਪਣੇ ਲਈ ਖੜਾ ਹੈ, ਉਹ ਇਹਨਾਂ ਜੰਮੂ ਵਾਸੀਆਂ ਦੇ ਲਈ ਵੀ ਹਮੇਸ਼ਾ ਖੜਾ ਰਹੇਗਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਰਹਿ ਗਏ ਤੇ ਮੈਂ ਹੁਣੇ ਫੋਨ ਕਰਦਾ।
ਸਟਾਪ ਕਰ।